ਮੈਂ EMT Ramandeep, ਇਹ ਪਾਇਲਟ ਬਲਵਿੰਦਰ ਜੀ ਨੇ। ਅਸੀਂ ਸਮਾਣੇ ਤੋਂ ਕੇਸ ਲਾ ਕੇ ਪਾਤੜਾਂ ਵੱਲ ਜਾ ਰਹੇ ਸੀਗੇ। ਇਹ ਰਸਤੇ 'ਚ ਐਕਸੀਡੈਂਟ ਹੋਇਆ ਮਵੀ ਕਲਾਂ ਦੇ ਕੋਲ।
ਪੂਰੇ punjab ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ punjab 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ 13,806 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ 8050 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ 917 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼, ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ 695 ਮੁਕੱਦਮਿਆਂ 'ਚ 778 ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ punjab ਸਿਰਜਣਾ ਹੈ, ਤਾਂ ਕਿ punjab ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਇਹ ਦੋ ਕਾਰਾਂ ਦਾ ਆਪਸ 'ਚ ਐਕਸੀਡੈਂਟ ਹੋਇਆ, ਜਿਹਦੇ 'ਚ ਅਸੀਂ ਜਿਹੜਾ ਇੱਕ ਮਰੀਜ਼ ਅਸੀਂ ਸਮਾਣੇ ਸ਼ਿਫਟ ਕੀਤਾ ਉਹਨਾਂ।
ਕੀ ਕੰਡੀਸ਼ਨ ਹੈ ਇਹਦੀ?
ਮਰੀਜ਼ ਦੇ ਇੱਕ ਛਾਤੀ 'ਚ ਦਰਦ ਕਹਿੰਦਾ ਜੀ, ਇੱਕ ਸਿਰ 'ਚ ਦਰਦ ਕਹਿੰਦਾ।
ਤੇ ਕਿੰਨੀ ਧੁੰਦ ਕਿੰਨੀ ਸੀ ਤੁਸੀਂ ਗਏ ਹੋ?
ਧੁੰਦ ਤਾਂ ਬਹੁਤ ਜ਼ਿਆਦਾ ਜੀ, ਸਾਰੀ ਰਾਤ ਹੋ ਗਈ ਐਂਬੂਲੈਂਸ ਚੱਲਦੇ ਨੇ ਜੀ, ਧੁੰਦ ਬਹੁਤ ਜ਼ਿਆਦਾ ਜੀ, ਜਿਹਦੇ ਕਾਰਨ ਵੀ ਐਕਸੀਡੈਂਟ ਇਹੀ ਧੁੰਦ ਦਾ ਕਾਰਨ ਹੀ ਹੋ ਸਕਦਾ।
ਬਦਲ ਦੂਜੀ ਗੱਡੀ ਵਾਲਾ ਨਹੀਂ ਮਿਲਿਆ ਹੋਵੇ?
ਦੂਜੀ ਗੱਡੀ ਵਾਲਾ ਕੋਈ ਨਹੀਂ ਮਿਲਿਆ ਜੀ।
ਉਹ ਮੁੰਡਾ ਠੀਕ ਸੀਗਾ, ਇਹਦੇ ਸੱਟ ਜ਼ਿਆਦਾ ਸੀਗੀ।
ਇਹ ਵੀ ਇਕੱਲਾ ਸੀ, ਉਹ ਵੀ ਇਕੱਲਾ, ਦੋਨੇ ਉਹ ਵੀ?
ਹਾਂਜੀ, ਇਕੱਲੇ ਸੀ।
ਇਹ ਜਾ ਰਿਹਾ ਸਮਾਣੇ ਸਾਈਡ ਤੋਂ?
ਇਹ ਸਮਾਣੇ ਸਾਈਡ ਤੋਂ ਜਾ ਰਿਹਾ ਸੀ, ਜਿਹਨੂੰ ਅਸੀਂ ਸਮਾਣੇ ਲੈ ਕੇ ਆਏ ਆ। ਅਤਾਲਾ ਪਿੰਡ ਦਾ ਇਹ, ਤੇ ਜਿਹੜਾ ਉਹ ਦੂਜਾ ਉਹ ਉਧਰੋਂ ਆ ਰਹੀ ਸੀ ਪੱਤਨ ਵਾਲੀ ਸਾਈਡ ਤੋਂ।
ਜੀ, ਤੁਸੀਂ 108 ਤੇ ਜਿਹੜੇ ਪੇਸ਼ੈਂਟ ਲਿਆਏ ਹੋ, ਕਿੱਥੇ ਹੋਇਆ ਹਾਦਸਾ, ਸੜਕ ਹਾਦਸਾ ਕਿੱਥੇ ਹੋਇਆ?
ਮੈਂ EMT Ramandeep, ਇਹ ਪਾਇਲਟ ਬਲਵਿੰਦਰ ਜੀ ਨੇ। ਅਸੀਂ ਸਮਾਣੇ ਤੋਂ ਕੇਸ ਲਾ ਕੇ ਪਾਤੜਾਂ ਵੱਲ ਜਾ ਰਹੇ ਸੀਗੇ। ਇਹ ਰਸਤੇ 'ਚ ਐਕਸੀਡੈਂਟ ਹੋਇਆ ਮਵੀ ਕਲਾਂ ਦੇ ਕੋਲ। ਇਹ ਦੋ ਕਾਰਾਂ ਦਾ ਆਪਸ 'ਚ ਐਕਸੀਡੈਂਟ ਹੋਇਆ, ਜਿਹਦੇ 'ਚ ਅਸੀਂ ਜਿਹੜਾ ਇੱਕ ਮਰੀਜ਼ ਅਸੀਂ ਸਮਾਣੇ ਸ਼ਿਫਟ ਕੀਤਾ ਉਹਨਾਂ।
ਕੀ ਕੰਡੀਸ਼ਨ ਹੈ ਇਹਦੀ?
ਮਰੀਜ਼ ਦੇ ਇੱਕ ਛਾਤੀ 'ਚ ਦਰਦ ਕਹਿੰਦਾ ਜੀ, ਇੱਕ ਸਿਰ 'ਚ ਦਰਦ ਕਹਿੰਦਾ।
ਤੇ ਕਿੰਨੀ ਧੁੰਦ ਕਿੰਨੀ ਸੀ ਤੁਸੀਂ ਗਏ ਹੋ?
ਧੁੰਦ ਤਾਂ ਬਹੁਤ ਜ਼ਿਆਦਾ ਜੀ, ਸਾਰੀ ਰਾਤ ਹੋ ਗਈ ਐਂਬੂਲੈਂਸ ਚੱਲਦੇ ਨੇ ਜੀ, ਧੁੰਦ ਬਹੁਤ ਜ਼ਿਆਦਾ ਜੀ, ਜਿਹਦੇ ਕਾਰਨ ਵੀ ਐਕਸੀਡੈਂਟ ਇਹੀ ਧੁੰਦ ਦਾ ਕਾਰਨ ਹੀ ਹੋ ਸਕਦਾ।
ਬਦਲ ਦੂਜੀ ਗੱਡੀ ਵਾਲਾ ਨਹੀਂ ਮਿਲਿਆ ਹੋਵੇ?
ਦੂਜੀ ਗੱਡੀ ਵਾਲਾ ਕੋਈ ਨਹੀਂ ਮਿਲਿਆ ਜੀ।
ਉਹ ਮੁੰਡਾ ਠੀਕ ਸੀਗਾ, ਇਹਦੇ ਸੱਟ ਜ਼ਿਆਦਾ ਸੀਗੀ।
ਇਹ ਵੀ ਇਕੱਲਾ ਸੀ, ਉਹ ਵੀ ਇਕੱਲਾ, ਦੋਨੇ ਉਹ ਵੀ?
ਹਾਂਜੀ, ਇਕੱਲੇ ਸੀ।
ਇਹ ਜਾ ਰਿਹਾ ਸਮਾਣੇ ਸਾਈਡ ਤੋਂ?
ਇਹ ਸਮਾਣੇ ਸਾਈਡ ਤੋਂ ਜਾ ਰਿਹਾ ਸੀ, ਜਿਹਨੂੰ ਅਸੀਂ ਸਮਾਣੇ ਲੈ ਕੇ ਆਏ ਆ। ਅਤਾਲਾ ਪਿੰਡ ਦਾ ਇਹ, ਤੇ ਜਿਹੜਾ ਉਹ ਦੂਜਾ ਉਹ ਉਧਰੋਂ ਆ ਰਹੀ ਸੀ ਪੱਤਨ ਵਾਲੀ।